ਪੰਜਾਬ ਸਰਕਾਰ ਬਹੁਤ ਹੀ ਵਧੀਆ ਵਿਜ਼ਨ ਸਿੱਖਿਆ ਅਤੇ ਸਿਹਤ ਲੈ ਕੇ ਚੱਲ ਰਹੀ ਹੈ। ਇਸੇ ਸਦਕਾ ਪੰਜਾਬ ਸਰਕਾਰ ਇੰਟਰਨੈਸ਼ਨਲ ਟ੍ਰੇਨਿੰਗਸ ਦੇ ਲਈ ਪ੍ਰਾਇਮਰੀ ਦੇ ਅਧਿਆਪਕਾਂ ਨੂੰ ਜੋ ਮੌਕਾ ਦੇ ਰਹੀ ਹੈ, ਉਸ ਦੇ ਵਿੱਚ ਮੈਨੂੰ ਵੀ ਜਾਣ ਦਾ ਮੌਕਾ ਮਿਲਿਆ, ਜਿਸ ਦੇ ਵਿੱਚ ਮੈਂ ਜੋਇਫੁਲ ਲਰਨਿੰਗ ਅਤੇ ਸਕਿੱਲਫੁਲ ਲਰਨਿੰਗ ਅਤੇ ਨਵੀਆਂ ਐਜੂਕੇਸ਼ਨ ਟੈਕਨੀਕਸ ਨੂੰ ਸਿੱਖ ਕੇ ਆਈ ਤੇ ਉਹਨਾਂ ਨੂੰ ਆਪਣੇ ਸਕੂਲ ਵਿੱਚ ਆ ਕੇ ਲਾਗੂ ਕੀਤਾ। ਉੱਥੇ ਦਿੱਤਾ ਗਿਆ ਪ੍ਰੋਜੈਕਟ ਸੀਜ਼ਨਸ, ਜੋ ਕਿ ਅਸੀਂ ਉੱਥੋਂ ਦੇ ਸਿੱਖਿਆ ਮਾਹਿਰਾਂ ਦੇ ਨਾਲ ਡਿਸਕਸ ਕਰਕੇ ਪ੍ਰੈਜੈਂਟੇਸ਼ਨ ਦੇ ਕੇ ਆਏ ਸੀ, ਉਸ ਨੂੰ ਮੈਂ ਆਪਣੇ ਸਕੂਲ ਦੇ ਵਿੱਚ ਆ ਕੇ ਲਾਗੂ ਕੀਤਾ। ਪਲੇ ਵੇ ਮੈਥਡਸ ਦੇ ਨਾਲ ਮੈਂ ਸੀਜ਼ਨ ਦੇ ਰਿਗਾਰਡਿੰਗ ਸਾਰੀਆਂ ਐਕਟੀਵਿਟੀਜ਼ ਕਰਾਈਆਂ ਤੇ ਉਹ ਜੋ ਸਿਸਟਮ ਉੱਥੇ ਚੱਲਦਾ ਹੈ, ਜਿਸ ਤਰ੍ਹਾਂ ਤਰੀਕੇ ਦੇ ਨਾਲ ਉੱਥੇ ਪੜ੍ਹਾਇਆ ਜਾਂਦਾ ਹੈ, ਜਿਸ ਤਰ੍ਹਾਂ ਦੇ ਨਾਲ ਅਧਿਆਪਕ ਉੱਥੇ ਬੱਚਿਆਂ ਦੇ ਨਾਲ ਬਿਹੇਵ ਕਰਦੇ ਆ, ਉਹ ਸੇਮ ਟੈਕਨੀਕਸ ਮੈਂ ਆਪਣੇ ਸਕੂਲ ਦੇ ਵਿੱਚ ਆ ਕੇ ਇੰਪਲੀਮੈਂਟ ਕੀਤੀਆਂ ਤੇ ਮੈਨੂੰ ਵੀ ਉਹੀ ਰਿਜ਼ਲਟ ਮਿਲਣੇ ਸ਼ੁਰੂ ਹੋ ਗਏ।
ਸਾਡੇ ਟੀਚਰ ਗੁਰਪ੍ਰੀਤ ਕੌਰ ਮੈਮ ਫਿਨਲੈਂਡ ਤੋਂ ਟ੍ਰੇਨਿੰਗ ਲੈ ਕੇ ਆਏ ਸਨ ਅਤੇ ਉਹਨਾਂ ਨੇ ਜੋ ਟ੍ਰੇਨਿੰਗ ਲਈ ਸਾਨੂੰ ਵੀ ਦੱਸਿਆ ਅਤੇ ਬਹੁਤ ਸਾਰੀਆਂ ਐਕਟੀਵਿਟੀਆਂ ਕਰਾਈਆਂ।
ਬੱਚੇ ਦੀ ਆਪਣੀ ਜਿਹੜੀ ਕ੍ਰੀਏਟੀਵਿਟੀ ਹੈ, ਉਹਨੂੰ ਵੀ ਬਾਹਰ ਆਉਣ ਦਾ ਮੌਕਾ ਮਿਲਣਾ। ਜਦੋਂ ਕੌਨਫੀਡੈਂਸ ਵਧੂਗਾ ਤਾਂ ਹੋਰ ਬੱਚੇ ਇਨਸਪਾਇਰ ਹੋਣਗੇ, ਪੇਰੈਂਟਸ ਇਨਸਪਾਇਰ ਹੋਣਗੇ ਕਿ ਅਸੀਂ ਆਪਣੇ ਬੱਚੇ ਨੂੰ ਇੱਥੇ ਲਾਈਏ, ਸਾਡੇ ਇੱਥੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ, ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਨੇ।
ਇਹ ਜਿਹੜਾ ਲੋਕਾਂ 'ਚ ਇੰਨਾ ਉਤਸ਼ਾਹ ਮਿਲ ਰਿਹਾ ਕਿ ਇਹ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਉਹਨਾਂ ਕੰਮਾਂ ਨੂੰ ਵੇਖਦੇ ਹੋਏ।
ਇਲੈਕਸ਼ਨ 'ਚ ਇਹ ਆ ਜੀ, ਅਸੀਂ ਹਰ ਘਰ ਜਾ ਕੇ ਡੋਰ ਤੋਂ ਡੋਰ ਬੇਨਤੀ ਕੀਤੀ ਸੀ। ਬਹੁਤ ਵਧੀਆ ਹੰਗਾਰਾ ਮਿਲ ਰਿਹਾ ਇਸ ਵੇਲੇ। ਇਹ ਜੋ ਵੀ ਹੈ ਇਸ ਵੇਲੇ ਲਾ ਲਓ ਜਿਸ ਤਰ੍ਹਾਂ ਇਲੈਕਸ਼ਨ ਜਿਹੜੀ ਆ ਬੜੀ ਅਮਨ ਸ਼ਾਂਤੀ ਨਾਲ ਹੋਣ ਡਈ ਆ।
ਤੇ ਸਾਨੂੰ ਆਸ ਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਵੱਡੀ ਲੀਡ ਪ੍ਰਾਪਤ ਕਰੂਗੀ।
ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਜੋ ਇਲੈਕਸ਼ਨ ਹੋ ਰਹੀ ਹੈ?
ਵਾਹ ਸਰਦਾਰ ਬਲਵੀਰ ਸਿੰਘ। ਇਹ ਇਲੈਕਸ਼ਨ 'ਚ ਇਹ ਆ ਜੀ, ਅਸੀਂ ਹਰ ਘਰ ਜਾ ਕੇ ਡੋਰ ਤੋਂ ਡੋਰ ਬੇਨਤੀ ਕੀਤੀ ਸੀ, ਪਰ ਸਾਡੀ ਜੋ ਅਸੀਂ ਮਿਹਨਤ ਕੀਤੀ ਸੀ ਉਹਦਾ ਸਦਕਾ ਅੱਜ ਹਰ ਘਰ ਤੋਂ ਬੱਚੇ, ਜਿਹਦੀ ਵੀ ਵੋਟ ਨੌਜਵਾਨ ਦੀ ਬਣੀ ਆ, ਜਾਂ ਉਹ ਬੁੱਢਾ ਵਾ ਜਾਂ ਉਹ ਜਵਾਨ ਆ, ਹਰ ਕਿਸੇ ਨੇ ਆ ਕੇ ਵੋਟ ਭੁਗਤਾਈ ਆ। ਬਹੁਤ ਵਧੀਆ ਹੰਗਾਰਾ ਮਿਲ ਰਿਹਾ ਇਸ ਵੇਲੇ। ਇਹ ਜੋ ਵੀ ਹੈ ਇਸ ਵੇਲੇ ਲਾ ਲਓ ਜਿਸ ਤਰ੍ਹਾਂ ਇਲੈਕਸ਼ਨ ਜਿਹੜੀ ਆ ਬੜੀ ਅਮਨ ਸ਼ਾਂਤੀ ਨਾਲ ਹੋਣ ਡਈ ਆ, ਤੇ ਇਹਦੇ ਵਿੱਚ ਅਸੀਂ ਸਰਦਾਰ ਜਗਜੀਤ ਸਿੰਘ ਨੂੰ ਬੜੀ ਇੱਕ ਸ਼ਾਨ ਦੇ ਨਾਲ ਜਿਤਾਵਾਂਗੇ ਸਭਰਾ ਦੇ ਵਿੱਚੋਂ।
ਮੇਰਾ ਨਾਮ ਜੀ ਰਮਨ ਕੁਮਾਰ ਸਹਿਗਲ, ਮੈਂਬਰ ਪੰਚਾਇਤ ਸਭਰਾ।
ਕੀ ਕਹਿਣਾ ਚਾਹੋਗੇ ਜਿਵੇਂ ਕਿ ਅੱਜ ਇਲੈਕਸ਼ਨ ਹੋ ਰਹੀ ਹੈ?
ਇਹ ਵੇਖੋ ਜੀ, ਜਿਹੜੀ ਇਹ ਇਲੈਕਸ਼ਨ ਹੋ ਰਹੀ ਆ, ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੋ ਰਹੀ ਹੈ, ਇਹ ਜੀ ਬਹੁਤ ਵਧੀਆ ਸਾਨੂੰ ਰਿਸਪੌਂਸ ਮਿਲ ਰਿਹਾ। ਅਸੀਂ ਘਰ ਘਰ ਜਾ ਕੇ ਆਪਣੀ ਮਿਹਨਤ ਕੀਤੀ ਹੈ, ਵੋਟਾਂ ਆਖੀਆਂ ਲੋਕਾਂ ਨੂੰ, ਤੇ ਜਿਹੜਾ ਸਾਡਾ ਕੈਂਡੀਡੇਟ ਖਲੋਤਾ ਜਗਜੀਤ ਸਿੰਘ, ਉਹਦੇ ਹੱਕ 'ਚ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਤੇ ਆਸ ਕਰਦੇ ਹਾਂ ਕਿ ਅਸੀਂ ਇਹ ਜਿਹੜੀ ਚੋਣ ਹੈ ਵੱਡੀ ਲੀਡ ਨਾਲ ਜਿੱਤਾਂਗੇ। ਇਹ ਜਿਹੜਾ ਲੋਕਾਂ 'ਚ ਇੰਨਾ ਉਤਸ਼ਾਹ ਮਿਲ ਰਿਹਾ ਕਿ ਇਹ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਉਹਨਾਂ ਕੰਮਾਂ ਨੂੰ ਵੇਖਦੇ ਹੋਏ ਕਿ ਇੰਨਾ ਬਹੁਤ ਵਧੀਆ ਸਾਨੂੰ ਰਿਸਪੌਂਸ ਮਿਲ ਰਿਹਾ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਸਰਬਜੀਤ ਸਿੰਘ।
ਕੀ ਕਹਿਣਾ ਚਾਹੋਗੇ ਅੱਜ ਇਲੈਕਸ਼ਨ ਹੋ ਰਹੀ ਹੈ?
ਇਲੈਕਸ਼ਨ ਜੀ, ਜੋ ਆਪਾਂ ਇਲੈਕਸ਼ਨ ਦੇ ਅੱਜ ਦੇ ਹਾਲਾਤ ਵੇਖਣ ਦੇ ਆ, ਬਹੁਤ ਸੋਹਣੇ ਹਾਲਾਤ ਆ ਇਲੈਕਸ਼ਨ ਦੇ। ਇਲੈਕਸ਼ਨ ਬਹੁਤ ਸੋਹਣੀ ਹੁੰਦੀ ਆ। ਜਿੰਨੇ ਆਪਣੇ ਕੈਂਡੀਡੇਟ ਆ, ਚਾਹੇ ਸਰਪੰਚ ਆ, ਚਾਹੇ ਆਪਣੇ ਮੈਂਬਰ ਸਾਹਿਬ ਆਏ ਨਾ, ਚਾਹੇ ਆਪਣੇ ਵੀਰ ਆ ਜਿਹੜੇ ਆ ਬਾਹਰੋਂ ਆ, ਜਿਹੜੇ ਨਾਲ ਜੁੜੇ ਹੋਏ ਆ, ਸਭ ਆਪਾਂ ਨੂੰ ਆਇਆ ਇੰਨਾ ਕੁ ਉਤਸ਼ਾਹ ਵਾ ਵੀ ਹਰੇਕ ਬੰਦੇ ਨੂੰ ਜਿੱਧਰ ਨੂੰ ਵੇਖੀਦਾ ਵਾ, ਆਪਾਂ ਨੂੰ ਇੰਨਾ ਕੁ ਉਤਸ਼ਾਹ ਵਾ ਵੀ ਮਹਾਰਾਜ ਆਪਣੀ ਜਿੱਤ ਪ੍ਰਾਪਤ ਆ, ਜਿੱਤ ਆਪਣੀ ਹੋਊਗੀ। ਆਪਾਂ ਨੂੰ ਇਹ ਸਫਲਤਾ ਜਿਹੜੀ ਆ ਆਪਣੀ ਝੋਲੀ, ਇਹ ਵੀਰ ਜੀ ਦੇ ਝੋਲੀ ਦੇ ਵਿੱਚ ਇਹ ਸਫਲਤਾ ਜਿਹੜੀ ਆ, ਇਹ ਪੈਣ ਦੇ ਹੱਕਦਾਰ ਨੇ ਤੇ ਪਊਗੀ ਵੀ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਇਲੈਕਸ਼ਨ ਇੱਥੇ ਚੱਲ ਰਹੀ ਹੈ?
ਪਹਿਲਾਂ ਜੀ ਮੈਂ ਧੰਨਵਾਦ ਕਰਦਾ ਤੁਹਾਡਾ ਬਹੁਤ ਬਹੁਤ। ਮੈਂ ਸਰਪੰਚ ਅਵਤਾਰ ਸਿੰਘ, ਪਿੰਡ ਸਭਰਾ। ਕਹਿਣਾ ਅੱਜ ਸਾਡੇ ਜੋ ਵੋਟਾਂ ਦਾ ਚੱਲ ਰਹੀਆਂ, ਬੜੀ ਸ਼ਾਂਤੀ ਦੇ ਨਾਲ, ਬਹੁਤ ਸੁਚੱਜੇ ਢੰਗ ਨਾਲ ਚੋਣ ਹੋ ਰਹੀ ਆ ਜੀ। ਬਹੁਤ ਵਧੀਆ ਹੰਗਾਰਾ ਭਰ ਰਿਹਾ, ਮਿਲ ਰਿਹਾ ਸਾਨੂੰ ਜੀ। ਅਸੀਂ ਵੱਧ ਤੋਂ ਵੱਧ ਲੀਡ ਨਾਲ ਮੰਤਰੀ ਲਾਲਜੀਤ ਸਿੰਘ ਭੁੱਲਰ ਦੀ ਝੋਲੀ ਵਿੱਚ ਸੀਟ ਪਾਵਾਂਗੇ। ਅੱਗੇ ਤੋਂ ਵੀ ਜੋ ਵਿਕਾਸ ਅੱਜ ਦੀ ਜਿੱਤ ਵੇਖ ਕੇ ਮੰਤਰੀ ਸਾਹਿਬ ਨੇ ਸਾਨੂੰ ਪਿੰਡ ਨੂੰ ਜਿਸ ਤਰ੍ਹਾਂ ਵੀ ਅੱਗੇ ਗ੍ਰਾਂਟਾਂ ਦਿੰਦੇ ਸੀ, ਸਾਨੂੰ ਹੋਰ ਮਿਲਣਗੀਆਂ। ਮੈਂ ਪਿੰਡ ਵਾਸੀਆਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇੰਨਾ ਭਰਵਾਂ ਹੰਗਾਰਾ ਸਾਨੂੰ ਮਿਲਿਆ। ਬਾਕੀ ਵੀ ਸਾਰੇ ਪਿੰਡਾਂ ਵਿੱਚ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਪਿਆਰ ਨੂੰ ਵੇਖਦੇ ਹੋਏ, ਕੰਮਾਂ ਨੂੰ ਵੇਖਦੇ ਹੋਏ, ਭਗਵੰਤ ਮਾਨ ਦੇ ਜੋ ਕੰਮ ਕਰ ਰਹੇ ਉਹਨਾਂ ਦੇ ਕੰਮਾਂ ਨੂੰ ਵੇਖ ਕੇ ਅੱਜ ਸਾਰੇ ਹੀ ਵੋਟਾਂ ਸਾਨੂੰ ਆਮ ਪਾਰਟੀ ਨੂੰ ਪੈ ਰਹੀਆਂ। ਅਸੀਂ ਧੰਨਵਾਦ ਹੀ ਕਰਦੇ ਹਾਂ ਸੰਗਤ ਦਾ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਜੋ
ਮੈਂ ਸ਼ਰਨਜੀਤ ਸਿੰਘ ਭੂਰਾ, ਪਿੰਡ ਸਭਰਾ।
ਕਿਵੇਂ ਵੇਖਦੇ ਹੋ ਅੱਜ ਇਲੈਕਸ਼ਨ ਹੋ ਰਹੀ ਜ਼ਿਲ੍ਹਾ ਪ੍ਰੀਸ਼ਦ ਦਾ?
ਅੱਜ ਇਲੈਕਸ਼ਨ ਜਿਹੜਾ ਬੜਾ ਪੁਰ ਅਮਨ ਤਰੀਕੇ ਦੇ ਨਾਲ ਚੱਲ ਰਿਹਾ ਵਾ।
ਤੇ ਸਾਨੂੰ ਆਸ ਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਵੱਡੀ ਲੀਡ ਪ੍ਰਾਪਤ ਕਰੂਗੀ। ਤੇ ਸਭ ਤੋਂ ਪ੍ਰਾਥਮਿਕਤਾ ਸਾਡੀ ਇਹ ਆ ਕਿ ਸਾਰੇ ਪੰਜਾਬ ਦੇ ਵਿੱਚ ਹੁਣ ਤੱਕ ਵੋਟਾਂ ਬੜੀ ਸ਼ਾਂਤੀ ਨਾਲ ਪੈ ਰਹੀਆਂ। ਵਾਹਿਗੁਰੂ ਕਿਰਪਾ ਕਰੇ ਤੇ ਸ਼ਾਮ ਤੱਕ ਵੋਟਾਂ ਸ਼ਾਂਤੀ ਨਾਲ ਪੈ ਜਾਣ।